ਤੂੰ ਐਂ ਕਰ ਬਾਪੂ, ਉਹਨੂੰ ਸੱਦ ਮਾੜਾ ਜਿਹਾ ਆਪਣੇ ਵਾਲੇ ਨੂੰ।
ਹਾਂ
ਓਏ ਪਿੰਡ 'ਚ ਬਾਰ ਬਾਜ ਪਿੰਡ 'ਚੋਂ ਭਾਨੀ
ਓਏ ਪੁੱਤ ਉਰੇ ਆ।
ਬੁਲਾ ਲਓ, ਬੁਲਾ ਲਓ।
ਨਹੀਂ ਮਾਰੀ ਕਿਸੇ ਨੇ, ਤੂੰ ਭੁਲੇਖੇ 'ਚ
ਹੋਰ
ਹਾਂ ਬਾਪੂ, ਕੀ ਹੋ ਗਿਆ?
ਫਿਰਦਾਗਾ। ਉਹ ਕੁਰਸੀ ਲਿਆ ਬਈ ਉਰੇ, ਤੇਰੇ ਨਾਲ ਮੈਂ ਕਰਦਾ ਗੱਲ।
ਆਜੋ ਕਾਕਾ ਜੀ।
ਇੱਥੇ ਡਾਲਾ ਮਾੜੀ ਜਿਹੀ ਵਿਚੋਲੇ ਕੋਲੇ।
ਕੋਈ ਨਹੀਂ ਡਾਹ ਕੀ ਹੋ ਗਿਆ ਚੱਲ।
ਹਾਂ, ਜਮਾ ਇਹਦੇ ਨਾਲ ਜੇ ਲਾ ਕੇ ਬਹਿ ਜਾ, ਇੱਧਰ ਨੂੰ ਹੋ ਜਾ।
ਹਾਂ ਬਾਈ, ਇੱਧਰ ਨੇੜੇ ਹੀ ਹੋ ਜਾ ਮਾੜਾ ਜਿਹਾ ਮੇਰੇ ਆ ਜਾ। ਹਾਂ,
ਹਾਂਜੀ।
ਮੇਰੀ ਗੱਲ ਸੁਣ ਓਏ, ਕਿਤੇ ਚੋਰੀ ਦੇ ਪੁੱਤ ਵੀ ਗੱਭਰੂ ਹੋਏ ਆ, ਪਤਾ ਤਾਂ ਲੱਗ ਹੀ ਜਾਂਦਾ ਲੋਕਾਂ ਨੂੰ।
ਹੂੰ ਕਿਉਂ?
ਤੇ ਤੂੰ ਕਹਿਣਾ ਪਿੰਡ 'ਚੋਂ ਭਾਨੀ ਮਾਰਤੀ, ਪਿੰਡ 'ਚੋਂ ਭਾਨੀ ਕਿਸੇ ਨੇ ਨਹੀਂ ਮਾਰੀ ਗੀ।
ਹਾਂ
ਨਾ ਇਹ 'ਚ ਵਿਚੋਲੇ ਦਾ ਕਸੂਰ ਆ, ਨਾ ਪਿੰਡ ਵਾਲੇ ਨੂੰ ਮਾੜਾ ਕਹਿ ਤੂੰ।
ਨਾ ਹੋਰ ਭਾਨੀ ਕਿਹਨੇ ਮਾਰੀ ਆ ਫਿਰ?
ਜਦੋਂ ਕਿਸੇ ਦਾ ਵਿਆਹ ਆਉਂਦਾ ਰਿਸ਼ਤੇਦਾਰੀ 'ਚ ਜਾਂ ਪਿੰਡ 'ਚ, ਤੂੰ ਕੀ ਕਹਿਣਾ ਹੁੰਦਾ?
ਹਾਂ ਹੂੰ ਇਹ ਜਾਊਗਾ।
ਮੇਰਾ ਛੋਟਾ ਪੁੱਤ ਜਾਊਗਾ, ਇਹ ਪੜ੍ਹਿਆ ਲਿਖਿਆ, ਇਹਨੂੰ ਕੱਪੜੇ ਪਾਉਣ ਦਾ ਢੰਗ ਆ।
ਹੂੰ
ਤੂੰ ਤਾਂ ਅਨਪੜ੍ਹ ਆ, ਖੇਤੀ ਜੋਗਾ ਗਾ। ਮੇਰੀ ਸੁਣ ਲੈ ਗੱਲ, ਜਿੱਦੇ ਦੀ ਕਬੀਲਦਾਰੀ ਸਾਂਭੀ ਆ, ਨਾਲ ਤਾਂ ਕਰਿਆ ਵਿਆਹ ਕੁੜੀਆਂ ਦੇ, ਨਾਲੇ ਤਾਰਿਆ ਸਾਰਾ ਕਰਜ਼ਾ, ਨਾਲੇ ਹੁੰਦੀ ਆ ਫਸਲ ਵੱਧ, ਤੇ ਇਹ ਤੇਥੋਂ ਪੈਸੇ ਲੈ ਜਾਂਦਾ, ਤੂੰ ਮੁੜ ਕੇ ਖਾਨਾ ਮੇਰੀ ਜਾਨ ਵੀ ਪੈਸੇ ਪੈਸੇ।
ਹੂੰ ਹੂੰ ਕਰਿਆ ਤਾਰਿਆ ਹੁੰਦੀ ਆ, ਕੋਈ ਸ਼ੱਕ ਨਹੀਂ। ਹੂੰ
ਤੂੰ ਕਿਤੇ ਮਗਰ ਗਿਆ ਇਹਦੇ? ਨਹੀਂ ਗਿਆ।
ਨਾ ਪੁੱਤ, ਮੈਂ ਤਾਂ ਨਹੀਂ ਗਿਆ।
ਵਿਆਹ ਤੈਨੂੰ ਇਕੱਲੇ ਨੂੰ ਭੇਜ ਦਿੰਦੇ ਹੈਗੇ। ਜਿਹੜਾ ਗੋਲ ਟੇਬਲ ਲੱਗਿਆ ਹੁੰਦਾ ਨਾ ਉੱਥੇ, ਉਹ ਟੇਬਲ ਦੇ ਉੱਤੇ ਜਿਹੜੀਆਂ ਵੀਹ ਬੋਤਲਾਂ ਪਈਆਂ ਹੁੰਦੀਆਂ ਦਾਰੂ ਵਾਲੀਆਂ, ਸਭ ਤੋਂ ਵੱਧ ਇਹੀ ਰੱਖਦਾ।
ਹੂੰ ਉਹ ਨਹੀਂ ਯਾਰ, ਤੂੰ ਐਵੇਂ ਲੱਗੀ ਜਾਂਦਾ ਉਹ ਤੇ ਯਾਰ।
ਮੇਰੀ ਪੂਰੀ ਮੇਰੀ ਪੂਰੀ ਗੱਲ ਸੁਣ ਲੈ। ਜਿਹੜਾ ਆਹ ਚੱਲਿਆ ਇੰਸਟਾ ਇੰਸਟਾਗ੍ਰਾਮ ਜਾਂ ਉਹ 'ਤੇ ਪਾਉਂਦੇ ਆ ਇਹ, ਆਹ ਵੀਡੀਓ ਹੁੰਦੀ ਆ, ਸਟੋਰੀਆਂ ਸਟਾਰੀਆਂ ਲਾਉਂਦੇ ਆ ਇਹ, ਐਂ ਜੇ ਮੂੰਹ ਕਰਕੇ ਐਨਕਾਂ ਲਾ ਕੇ।
ਮੇਰੇ ਕੋਲ ਤਾਂ ਫਿਰ ਆਈ ਨਹੀਂ।
ਉੱਥੋਂ ਉੱਥੋਂ ਪਤਾ ਲੱਗਿਆ ਕੁੜੀ ਵਾਲਿਆਂ ਨੂੰ। ਮੇਰੇ ਕੋਲੇ ਉੱਡਦੀ ਉੱਡਦੀ ਗੱਲ ਆ ਗਈ ਸੀ, ਮੈਂ ਤਾਂ ਨਹੀਂ ਘਰੇ ਗੱਲ ਕਰੀ। ਮੈਂ ਕਿਹਾ ਤੇਰੀਆਂ ਅੱਖਾਂ ਖੁੱਲ੍ਹ ਜਾਣਗੀਆਂ ਜਦੋਂ ਅਗਲੇ ਨੇ ਜਵਾਬ ਦਿੱਤਾ। ਜੇ ਮੈਂ ਗੱਲ ਕਰਦਾ ਤੁਸੀਂ ਮੇਰੇ ਮਗਰ ਪੈਣਾ ਸੀ ਵੀ ਇਹ ਜਾਣ ਕੇ ਕਰਦਾ, ਇਹਦਾ ਵਿਆਹ ਨਹੀਂ ਹੋਣ ਦਿੰਦਾ, ਤੁਸੀਂ ਮੇਰੇ ਤੇ ਯਕੀਨ ਨਹੀਂ ਕਰਨਾ ਸੀ।
ਅੱਛਾ।
ਹੁਣ ਦੱਸ।
ਉਹ ਨਾ
ਉਹ ਨਹੀਂ, ਕਿਉਂ ਓਏ
ਦੇ ਪੈਸੇ, ਦੇ ਪੈਸੇ ਨੂੰ ਹੋਰ ਇਹ ਕਿਵੇਂ ਮੰਨੂਗਾ?
ਨਾ ਬਾਪੂ, ਉਹ ਮੈਂ ਕਿਤੇ ਪਾਉਂ,
ਮੈਂ ਤੇਰੇ ਕੋਲੇ
ਤੂੰ?
ਉਹ ਤਾਂ ਕਦੇ ਕਦੇ ਬੀਅਰ ਮਾੜੀ
ਇੱਕ ਗੱਲ ਹੋਰ ਸੁਣ।
ਐਕਸ਼ਨ ਤਾਂ ਜਰਦੇ ਵਾਲੇ ਕਰੀ ਜਾਂਦਾ।
ਭਾਰ ਜਾ ਵਧਾਉਣ ਵਾਸਤੇ ਕਦੇ ਕਦੇ ਪੀ ਲੈਂਦੇ ਆ।
ਹਾਂ, ਇੱਕ ਇੱਧਰ ਗੱਲ ਹੋਰ ਸੁਣ, ਤੇਰੇ ਕੋਲੇ ਬਟਨਾਂ ਵਾਲਾ ਫੋਨ, ਸੱਥ 'ਚ ਬੈਠਾ ਰਹਿਣਾ ਸਾਰਾ ਦਿਨ, ਮਾੜਾ ਮੋਟਾ ਤਾਂ ਭੇਤ ਭਾਂਤਾ ਵਾਲਿਆ ਕਰ, ਲੋਕ ਕਿੱਥੋਂ ਬੋਲਦੇ ਆ।
ਹਾਂ ਹੂੰ ਹੂੰ
ਇਹਨੂੰ ਪੁੱਛ ਲੈ ਹੁਣ ਆਪਦੇ ਲਾਡਲੇ ਨੂੰ, ਸੱਚ ਦੱਸ ਦੇ, ਨਹੀਂ ਤੇਰੀ ਮੈਂ ਵੀਡੀਓ ਦਿਖਾਊਂ ਦਾਰੂ ਵਾਲੀ।
ਦੱਸ ਓਏ ਤੂੰ।
ਕਦੇ ਕਦੇ ਭਾਰ ਜਾ ਵਧਾਉਣ ਵਾਸਤੇ ਜਾ ਵੱਧ ਜਾਣਾ ਬਾਪੂ।
ਨਾ ਸਾਲਿਆ, ਤੂੰ ਮੇਰੇ ਕੋਲੇ ਕਿਤੇ ਤੂੰ ਫੀਸ ਨੂੰ ਪੈਸੇ ਮੰਗਦਾ।
ਹਾਂ, ਆਓ ਦੇਖ,
ਉਹ ਬਾਈ ਸਿਆ, ਗੱਲ ਸੁਣ ਲਾ, ਮੈਂ ਨੀ ਇਹਨੂੰ ਕਾਂ ਫੰਗੇ ਜਿਹਨੂੰ ਰਿਸ਼ਤਾ ਕਰਾਉਂਦਾ, ਯਾਰ ਤਾਂ
ਹਾਂ
ਵਧੀਆ ਕੀਤਾ।
ਚੱਲੇ ਆਗੇ।
ਭੈਣ ਵੀ ਕਰਾ ਦੋ ਜੀ।
ਉਹ ਨਹੀਂ, ਮੇਰਾ ਪੀ- ਪੀਪੇ ਕਿ ਉਹਦੇ ਪੈਸੇ ਖਾ ਗਿਆ ਵਿੱਚੋਂ ਇਹ।
ਹਾਂ, ਪੀਪੇ ਘਿਓ ਦੇ ਖਾ ਗਿਆ ਤੇਰੇ ਪੈਸੇ।
ਉਹ ਖਾ ਕੇ ਗਾਲ ਸੁਣ ਇੱਧਰ ਹੁਣ, ਇਹਦਾ ਹੱਲ ਇੱਕ ਹੀ ਆ।
ਹਾਂ ਕੀ?
ਇਹ ਬੰਦੇ ਨੂੰ ਤੂੰ ਕਾਲਜੋਂ ਲੈ ਹਟਾ, ਇਹ ਖੇਤ ਨੂੰ ਲੈ ਕੇ ਆਇਆ ਕਰ, ਸਾਰਾ ਦਿਨ ਕਰੂਗਾ ਕੰਮ, ਇਹਨੂੰ ਲੱਗੂਗਾ ਪਤਾ, ਖੁਰਾਕ ਨੂੰ ਆਪ ਹੀ ਲੱਗੂਗੀ।
ਅੱਛਾ ਠੀਕ ਹੈ ਠੀਕ ਹੈ।
ਪੀਂਦਾ ਤਾਂ ਦਾਰੂ ਆ, ਇਹ ਨਹੀਂ ਪਤਾ ਹੋਰ ਅੱਗ ਸਵਾਹ ਖਾਂਦਾ ਹੋਵੇ ਇਹ।
ਉਰੇ ਓਏ, ਉਰੇ ਆ।
ਹਾਂ ਬਾਪੂ।
ਨਾ ਆ ਕੀ ਸੁਣੀ ਜਾਂਦਾ ਮੈਂ?
ਉਹ ਕਦੇ ਕਦੇ ਉਹ ਆ।
ਹੁਣ ਇਹਨੂੰ ਕੁਛ ਨਹੀਂ ਕਹਿਣਾ। ਕੱਲ੍ਹ ਤੋਂ ਮੇਰੀ ਗੱਲ ਸੁਣ ਲੈ, ਕੱਲ੍ਹ ਤੋਂ ਤੂੰ ਆਉਣਾ ਖੇਤ ਮੇਰੇ ਨਾਲ, ਜਦੋਂ ਮੈਂ ਘਰੇ ਜਾਊਂਗਾ ਉਦੋਂ ਜਾਣਾ। ਜਿਹੜੀ ਰੋਟੀ ਪਾਣੀ ਲੱਸੀ ਦੁੱਧ ਅਸੀਂ ਮੈਂ ਪੀਣਾ, ਉਹੀ ਤੂੰ ਖਾਣਾ ਪੀਣਾ।
ਨਾ ਮੈਂ ਤਾਂ ਤੈਨੂੰ ਇਹਦੇ ਨਾਲ ਫੇਰ ਵੀ ਵੱਧ ਕੇ ਸਮਝਿਆ ਵੀ ਤੂੰ ਮੇਰਾ ਮੁੰਡਾ ਪੜਦਾਗਾ। ਤੂੰ ਤੂੰ ਕੰਜਰਾ ਕੀ ਮੇਰੇ ਦਾੜੀ ਚ ਉਹ ਕਰਿਆ?
ਪਾਤੇ ਫੁੱਲ ਫਿਰ।
ਫੁੱਲ ਵਾਤੇ ਮੇਰੇ
ਕੋਈ ਨਹੀਂ, ਕੋਈ ਨਾ ਬਾਪੂ, ਕਦੇ ਕਦੇ ਹੋ ਗਿਆ।
ਹਾਂ, ਲਾ ਇਹਦੇ ਲਾ।
ਖੇਤ ਵਗ ਜਾ ਚੁੱਪ ਕਰਕੇ
ਹੋਰ ਜਾਨਾ ਕਿੱਧਰ ਹੁਣ?
ਛੇਤੀ। ਹੁਣ ਕੱਲ ਨੂੰ ਮੈਨੂੰ ਖੇਤ ਦਿਸੇ ਤੂੰ।
ਇਹ ਆਪਣੀਆਂ ਗਲਤੀਆਂ, ਜਵਾਕ ਦੇ ਮਗਰ ਨਹੀਂ ਗੇੜਾ ਮਾਰਦੇ, ਮੂੰਹੋਂ ਮੰਗੇ ਪੈਸੇ ਦੇ ਦਿੰਦੇ। ਲੱਗ ਗਿਆ ਤੈਨੂੰ ਪਤਾ ਚੂਚਾ ਖੇਤੀ ਕਰਦਾ, ਉਹ ਪੜ੍ਹਦਾ ਗਾ, ਕਰਾ ਲਾ ਪੀ ਐਚ ਡੀ ਉਹ ਤੋਂ।
ਉਹ ਸਹੀ ਗੱਲ ਆ ਪੁੱਤ। ਉਹ ਮੈਨੂੰ ਐ ਸੀ ਕੰਜਰ ਪੜ ਜਾਂਦਾ ਤਾਂ ਵਧੀਆ ਰਿਸ਼ਤਾ ਹੋ ਜਾਂਦਾ ਇਹਦਾ।
ਹਾਂ,
ਮੈਨੂੰ ਕੀ ਪਤਾ ਸੀ ਇਹ ਇਹ ਕੁੱਤ ਸਿਆਪੇ ਕਰਦਾ ਇਹ ਫਿਰਦਾ ਉੱਥੇ।
ਰਿਸ਼ਤਾ ਹੋ ਜਾਂਦਾ ਊਂ। ਮੈਨੂੰ ਤਾਂ ਲੱਗਦਾ ਮੂਹਰੇ ਗਰਮੀ ਆਉਂਦੀ ਆ, ਮੰਜੇ ਨਾਲ ਬੰਨ੍ਹ ਕੇ ਰੱਖਣਾ ਪਊ, ਹਨੇਰੀ ਚ ਉੱਡ ਅੱਡ ਜੇ ਕਿਤੇ ਇਹ।
ਅੱਛਾ
ਸਰੀਰ ਤਾਂ ਦੇਖ ਲਾ ਉਹਦਾ, ਜਿਹੇ ਜਿਹਾ ਆਪ ਉਹੋ ਜਿਹਾ ਉਹਨੂੰ ਕਰੀ ਜਾਂਦਾ।
ਚੱਲ ਫਿਰ ਇਹਨੂੰ ਐਂ ਕਰ, ਖੇਤ ਲੈ ਜਾ ਕਰ ਨਾਲ ਇਹਨੂੰ।
ਧਿਆਨ ਰੱਖਿਆ ਕਰ ਤੂੰ ਵੀ, ਦਾਰੂ ਦੂਰੂ ਛੱਡ ਦੇ, ਸਿਆਣਾ ਬਿਆਣਾ ਬੰਦਾ ਗਾ ਉਹਦਾ, ਚੰਗੇ ਪਾਸੇ ਆ ਜਾਓ। ਰੱਬ ਦਾ ਨਾਂ ਲੈਣ ਦੀ ਉਮਰ ਆ ਇਹ, ਦਾਰੂਆਂ ਪੀਣ ਦੀ ਉਮਰ ਨਹੀਂ। ਸੱਥ 'ਚ ਬਹਿ ਕੇ ਉੱਥੇ ਜਾ ਕੇ ਚੁਗਲੀਆਂ ਕਰੀ ਜਾਂਦਾ ਰਹਿਣਾ, ਉਧਰ ਉਹ ਇਹ ਜਗ੍ਹਾ ਅਸਰ ਤਾਂ ਹੋਣਾ ਹੀ ਆ ਘਰੇ।
ਚਲ ਕੋਈ ਨਾ ਪੁੱਤ, ਮੈਂ ਵੀ ਸੁਧਾਰ ਖੇਤ ਆਇਆ ਕਰੂੰ, ਗੇੜਾ ਮਾਰਿਆ ਕਰੂੰ।
ਤੂੰ ਵੀ ਕੱਲ੍ਹ ਤੋਂ ਖੇਤ ਆਇਆ ਕਰ, ਗੁਰੂ ਘਰ ਜਾਇਆ ਕਰ।
ਚੰਗਾ ਪੁੱਤ, ਮਾਰਿਆ ਕਰੂੰ ਗੇੜਾ, ਖੇਤ ਵੀ ਜਾਇਆ ਕਰੂੰ।